ਸਤਿ ਸ਼੍ਰੀ ਅਕਾਲ, ਬਰਾਊਜ਼ਿੰਗ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ
ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸਦੇ ਪਰਿਵਾਰ ਦੇ ਉੱਤੇ ਤੇ ਨਾਲ-ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ-ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ ਹੈ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ ਧਨੌਲਾ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ, ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, Gurvinder Singh ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉੱਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਂ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦੇ ਪਿਤਾ ਦਾ ਨਾਂ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬੜ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਆ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸ ਦੇ ਪਰਿਵਾਰ ਦੇ ਉੱਤੇ ਤੇ ਨਾਲ ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ ਧਨੌਲਾ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ, ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, ਗੁਰਵਿੰਦਰ ਸਿੰਘ ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉੱਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦਾ ਪਿਤਾ ਦਾ ਨਾਮ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬੜ ਦੇ ਉੱਤੇ ਇਹ ਸਾਰਾ ਕੁਝ ਵਾਕਿਆ। ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਹੈ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੇ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸ ਦੇ ਪਰਿਵਾਰ ਦੇ ਉੱਤੇ ਤੇ ਨਾਲ ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ dhanaula ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ, ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, ਗੁਰਵਿੰਦਰ ਸਿੰਘ ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉੱਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦਾ ਪਿਤਾ ਦਾ ਨਾਮ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬੜ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਆ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੇ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸ ਦੇ ਪਰਿਵਾਰ ਦੇ ਉੱਤੇ ਤੇ ਨਾਲ-ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ-ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ ਹੈ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ ਧਨੌਲਾ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ, ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, Gurvinder Singh, ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦੇ ਪਿਤਾ ਦਾ ਨਾਮ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬਰ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਆ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੇ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸਦੇ ਪਰਿਵਾਰ ਦੇ ਉੱਤੇ ਤੇ ਨਾਲ ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ ਧਨੌਲਾ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ ਕਿਹੜੇ ਸ਼ਖਸ ਉੱਤੇ ਪਰਚਾ ਹੋਇਆ, ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, ਗੁਰਵਿੰਦਰ ਸਿੰਘ ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉੱਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦੇ ਪਿਤਾ ਦਾ ਨਾਮ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬਰ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਆ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੇ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸ ਦੇ ਪਰਿਵਾਰ ਦੇ ਉੱਤੇ ਤੇ ਨਾਲ ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ FIR। ਤੁਹਾਡੀ ਸਕਰੀਨ ਦੇ ਉੱਤੇ FIR ਦੀ ਕਾਪੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਦੱਸਾਂਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ dhanaula ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ, ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, ਗੁਰਵਿੰਦਰ ਸਿੰਘ ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉੱਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦਾ ਪਿਤਾ ਦਾ ਨਾਮ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬੜ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ Bhana Sidhu ਦੇ ਪਿਤਾ, ਭਰਾ ਤੇ ਉਸ ਦੀਆਂ ਭੈਣਾਂ ਦੇ ਨਾਲ ਨਾਲ Lakha Sidhana ਤੇ ਹੋਰ ਉਹਨਾਂ ਦੇ ਕਈ ਸਾਥੀਆਂ ਦੇ ਉੱਤੇ 12 ਧਾਰਾਵਾਂ ਲਾ ਕੇ ਤੇ ਜਿਨ੍ਹਾਂ ਦੇ ਵਿੱਚ 307 ਵਰਗੀ ਸੰਗੀਨ ਧਾਰਾ ਵੀ ਹੈ, ਇਹ ਪਰਚਾ ਦਰਜ ਹੋਇਆ। ਅਗਲੀ ਕਾਰਵਾਈ ਕੀ ਹੋਏਗੀ, ਹਰ ਅਪਡੇਟ ਤੁਹਾਡੇ ਤਾਈਂ ਅਸੀਂ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੇ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਤਿ ਸ਼੍ਰੀ ਅਕਾਲ, ਬਰਾਊਜ਼ ਡੇਲੀ ਟੀਵੀ ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ Bhana Sidhu, ਜਿਸ ਨੂੰ ਕਿ ਰਿਹਾ ਕਰਨ ਦੀਆਂ ਚਰਚਾਵਾਂ ਛਿੜੀਆਂ ਸੀ, Bhana Sidhu ਤੇ ਉਸ ਦੇ ਪਰਿਵਾਰ ਦੇ ਉੱਤੇ ਤੇ ਨਾਲ ਨਾਲ Lakha Sidhana ਉੱਤੇ ਇਰਾਦਾ ਏ ਕਤਲ 307 ਲਾ ਦਿੱਤੀ ਗਈ ਹੈ। ਧਾਰਾ 307 ਦੇ ਨਾਲ ਨਾਲ ਕੁੱਲ 12 ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਹੈ। ਯਾਨੀ ਕਿ ਜਿੱਥੇ ਕਿਹਾ ਜਾ ਰਿਹਾ ਸੀ ਕਿ ਹੁਣ ਰਿਹਾਈ ਹੋ ਜਾਵੇਗੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ ਕਿ ਇੱਕ ਹੋਰ ਨਵਾਂ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਇਆ ਧਨੌਲੇ ਦੇ ਵਿੱਚ, ਧਨੌਲੇ ਦੇ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਨਾ ਸਿਰਫ Bhana Sidhu ਬਲਕਿ ਉਸ ਦੀਆਂ ਦੋ ਭੈਣਾਂ ਦਾ ਨਾਮ ਵੀ ਦਰਜ ਹੈ। ਉਹਨਾਂ ਦੋਹਾਂ ਦੇ ਉੱਪਰ ਵੀ ਇਹ ਪਰਚਾ ਕੀਤਾ ਗਿਆ। ਲੱਖੇ ਸਿਧਾਣੇ ਦਾ ਨਾਮ ਵੀ ਇਸ ਪਰਚੇ ਦੇ ਵਿੱਚ ਹੈ। ਐਕਸਕਲੂਸਿਵ ਕਾਪੀ ਸਾਡੇ ਕੋਲ FIR ਦੀ ਆ ਚੁੱਕੀ ਹੈ। ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡੀ ਖਬਰ ਤੁਹਾਨੂੰ ਦੇ ਰਹੇ ਹਾਂ, Bhana Sidhu, ਉਸ ਦੀਆਂ ਦੋ ਭੈਣਾਂ, Lakha Sidhana ਤੇ ਹੋਰ ਕਈਆਂ ਦੇ ਉੱਤੇ 307 ਧਾਰਾ ਇਰਾਦਾ ਏ ਕਤਲ ਦਾ ਪਰਚਾ ਦਰਜ ਕੀਤਾ ਗਿਆ। ਇੱਕ ਥਾਣੇਦਾਰ ਨੂੰ ਮਾਰਨ ਦੀ ਕੋਸ਼ਿਸ਼, ਔਨ ਡਿਊਟੀ ਪੁਲਿਸ ਅਫਸਰ ਨੂੰ ਮਾਰਨ ਦੇ ਇਰਾਦੇ ਨਾਲ ਉਸ ਉੱਤੇ ਹਮਲਾ ਕੀਤਾ ਗਿਆ, ਤਲਵਾਰਾਂ ਮਾਰੀਆਂ ਗਈਆਂ। ਇਹ ਗੱਲ ਬਕਾਇਦਾ FIR ਦੇ ਵਿੱਚ ਲਿਖੀ ਹੋਈ ਹੈ। ਜਦੋਂ ਭਾਨੇ ਸਿੱਧੂ ਨੂੰ ਲੈ ਕੇ ਇਕੱਠ ਹੋ ਰਿਹਾ ਸੀ, ਇਕੱਠ ਕੀਤਾ ਜਾ ਰਿਹਾ ਸੀ, ਤਾਂ ਨੈਸ਼ਨਲ ਹਾਈਵੇ ਦੇ ਉੱਤੇ ਟੋਲ ਬੈਰੀਅਰ, ਟੋਲ ਪਲਾਜ਼ਾ ਦੇ ਉੱਤੇ ਇਕੱਠ ਕੀਤਾ ਗਿਆ ਸੀ, ਜਿੱਥੇ ਜਦੋਂ ਪੁਲਿਸ ਪਹੁੰਚਦੀ ਹੈ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਤਾਂ ਇਹਨਾਂ ਲੋਕਾਂ ਨੂੰ ਉੱਥੋਂ ਹਟਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ FIR ਦੇ ਤਹਿਤ ਇਹ ਕਿਹਾ ਗਿਆ ਕਿ ਟਰੈਕਟਰ ਟਰਾਲੀਆਂ ਦੇ ਨਾਲ ਉੱਥੇ ਭੰਨਤੋੜ ਵੀ ਕੀਤੀ ਗਈ ਨੈਸ਼ਨਲ ਹਾਈਵੇ ਦੀ, ਤੇ ਨਾਲ ਹੀ ਪੁਲਿਸ ਅਫਸਰ ਜੋ ਕਿ ਉੱਥੇ ਥਾਣੇਦਾਰ ਸੀ ਮੌਜੂਦ, ਉਹਨਾਂ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਇਹ ਦੋਸ਼ ਲਾਉਂਦੀ ਹੈ FIR। ਤੁਹਾਡੀ ਸਕਰੀਨ ਦੇ ਉੱਤੇ FIR ਲਿਖਿਆ, ਤੁਹਾਨੂੰ ਪੜ੍ਹ ਕੇ ਦੱਸਾਂਗੇ ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਇਹ ਸਾਰਾ ਮਾਮਲਾ ਹੁਣ ਨਿਕਲ ਕੇ ਸਾਹਮਣੇ ਆਇਆ। ਨਵਾਂ ਪਰਚਾ ਧਨੌਲਾ ਦੇ ਵਿੱਚ ਦਰਜ ਹੋਇਆ, ਜਿਸ ਦੇ ਵਿੱਚ FIR ਸਾਫ਼ ਲਿਖਦੀ ਹੈ ਕਿ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣਾ, ਨੈਸ਼ਨਲ ਹਾਈਵੇ ਦਾ ਨੁਕਸਾਨ ਕਰਨਾ, ਤੇ ਜੇ ਉਹ ਉੱਥੇ ਥਾਣੇਦਾਰ ਮੌਜੂਦ ਸੀ, ਸਹਾਇਕ ਥਾਣੇਦਾਰ ਜਗਦੀਪ ਸਿੰਘ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲਾਏ ਗਏ ਨੇ। ਤਾਂ ਕਿੰਨਾ ਕਿੰਨਾ ਦਾ ਨਾਂ ਹੈ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਦੇ ਵਿੱਚ ਹੀ Prevention of Damage to Public Property the act ਵੀ ਲਾਇਆ ਗਿਆ। ਤਾਂ 186, 353, 279, 427, 307 ਤੇ 148, 149, ਇਹ ਸਾਰੀਆਂ ਧਾਰਾਵਾਂ ਲੱਗੀਆਂ ਨੇ। ਯਾਨੀ ਕਿ ਕੁੱਲ ਲਗਭਗ 12 ਧਾਰਾਵਾਂ ਦੇ ਤਹਿਤ, IPC ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ ਤੇ ਪਰਚੇ ਦੇ ਵਿੱਚ ਲੱਖੇ ਸਿਧਾਣੇ ਦਾ ਨਾਂ ਵੀ ਹੈ, ਭਾਨੇ ਸਿੱਧੂ ਦਾ ਨਾਂ ਵੀ ਹੈ ਤੇ ਉੱਥੇ ਹੀ Bhana Sidhu ਦੀਆਂ ਦੋ ਭੈਣਾਂ ਦਾ ਨਾਮ ਵੀ ਇਸ ਦੇ ਵਿੱਚ ਦਰਜ ਹੈ। ਤਾਂ ਕਿਹੜੇ-ਕਿਹੜੇ ਸ਼ਖਸ ਉੱਤੇ ਪਰਚਾ ਹੋਇਆ, ਉਹ ਤੁਹਾਨੂੰ ਦੱਸ ਦਿੰਦੇ ਹਾਂ। Lakha Sidhana, Gurvinder Singh ਉਰਫ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ ਉਰਫ ਜਿਹੜਾ ਕੀ ਹੈ ਗੱਗ ਵੀ ਦਾ ਨਾਮ ਵੀ ਇਸ ਦੇ ਵਿੱਚ ਸ਼ਾਮਲ ਹੈ। ਉਧਰ ਹੀ ਬਲਜਿੰਦਰ ਸਿੰਘ ਦਾ ਵੀ ਨਾਮ ਸ਼ਾਮਲ ਹੈ। ਤੇ ਗੱਲ ਕਰੀਏ ਤਾਂ Bhana Sidhu ਦੀਆਂ ਦੋ ਭੈਣਾਂ ਦਾ ਨਾਂ ਵੀ ਇਸ ਪਰਚੇ ਦੇ ਵਿੱਚ ਦਰਜ ਕੀਤਾ ਗਿਆ ਤੇ Bhana Sidhu ਦੇ ਪਿਤਾ ਦਾ ਨਾਂ ਵੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕਰ ਰਹੇ ਹਾਂ, Bhana Sidhu ਦੇ ਪਿਤਾ ਬਿੱਕਰ ਸਿੰਘ, Bhana Sidhu ਦਾ ਭਰਾ ਅਮਨਾ, Bhana Sidhu ਦੀਆਂ ਭੈਣਾਂ ਕਿਰਨਪਾਲ ਕੌਰ ਤੇ ਸੁਖਪਾਲ ਕੌਰ ਦੇ ਨਾਲ ਨਾਲ Lakha Sidhana ਉੱਤੇ ਪਰਚਾ ਦਰਜ ਕੀਤਾ ਗਿਆ ਹੈ। FIR ਦੀ ਐਕਸਕਲੂਸਿਵ ਕਾਪੀ ਤੁਹਾਨੂੰ ਦੇ ਰਹੇ ਹਾਂ। ਪਰਚੇ ਦੇ ਵਿੱਚ ਦੱਸਿਆ ਗਿਆ ਕਿ ਨੈਸ਼ਨਲ ਹਾਈਵੇ 7 ਦੇ ਉੱਤੇ ਪੈਂਦੇ ਟੋਲ ਪਲਾਜ਼ਾ ਬੜਬੜ ਦੇ ਉੱਤੇ ਇਹ ਸਾਰਾ ਕੁਝ ਵਾਕਿਆ ਵਾਪਰਿਆ ਸੀ, ਜਿਸ ਦੇ ਤਹਿਤ ਇਹ ਪਰਚਾ ਦਰਜ ਹੋਇਆ। ਤਾਂ ਦੇਖਣਾ ਹੋਵੇਗਾ ਹੁਣ ਅਗਲੀ ਕਾਰਵਾਈ ਕੀ ਹੁੰਦੀ ਹੈ।